ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਸਾਥੀ ਬਿੱਕਰ ਹਥੋਆ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿੱਤ ਸਕੱਤਰ ਬਿੱਕਰ ਹਥੋਆ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿੱਕਰ ਹਥੋਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਿੱਕਰ ਹਥੋਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਥੀ ਬਿੱਕਰ ਹਥੋਆ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਮੈਂ ਸਰਬਜੀਤ ਸਿੰਘ ਟੋਲਾ। ਜ਼ਿਲ੍ਹਾ ਮਲੇਰਕੋਟਲਾ ਦਾ ਹਥੋਆ ਪਿੰਡ ਦਾ ਸੰਘਰਸ਼ੀ ਯੋਧਾ ਬਿੱਕਰ ਹਥੋਆ, ਜਿਹੜਾ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈਗਾ। ਪਿਛਲੇ ਦਿਨੀ ਸੰਘਰਸ਼ ਦੌਰਾਨ ਸਾਡੀਆਂ ਸਰਕਾਰਾਂ ਵੱਲੋਂ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ, ਪਰ ਉਸ ਸੰਘਰਸ਼ੀ ਯੋਧੇ ਦੇ ਮਗਰ ਹੋਰ ਬਹੁਤ ਲੜਨ ਵਾਲੇ ਯੋਧੇ ਹੈਗੇ ਨੇ, ਜਿਹੜੇ ਕਹਿੰਦੇ ਨੇ ਜ਼ਮੀਨ ਸੰਘਰਸ਼ ਪ੍ਰਾਪਤੀ ਨੂੰ ਲੈ ਕੇ ਚੱਲੇ ਹੋਏ ਆ, ਪਿੱਛੇ ਨਹੀਂ ਹਟਾਂਗੇ, ਸੰਘਰਸ਼ ਨੂੰ ਨੇਪਰੇ ਚਾੜਾਂਗੇ, ਗਰੀਬ ਲੋਕਾਂ ਨੂੰ ਹੱਕ ਦਵਾ ਕੇ ਰਹਾਂਗੇ। ਅੱਜ ਉਸ ਸੰਘਰਸ਼ੀ ਯੋਧੇ ਦੀ ਰਿਹਾਈ ਹੋਈ ਆ, ਜਿਹੜਾ ਉਸ ਕੜੀ ਦੇ ਤਹਿਤ ਨਾਲ ਜੁੜੇ ਸਾਥੀਆਂ ਵੱਲੋਂ ਭਰਵਾਂ ਸਵਾਗਤ ਮਲੇਰਕੋਟਲਾ ਪਹੁੰਚਣ ਤੇ ਕੀਤਾ ਗਿਆ। ਘਰ ਦੇ ਵਿੱਚ ਵੀ ਕਹਿ ਲਓ ਵਿਆਹ ਵਰਗਾ ਮਾਹੌਲ ਬਣਿਆ ਹੋਇਆ। ਪਰ ਇੱਕ ਅਫਸੋਸ ਦੀ ਗੱਲ ਤਾਂ ਹੈਗੀ ਕਿ ਇਸ ਜੇਲ੍ਹ ਦੇ ਸਮੇਂ ਦੌਰਾਨ ਉਸ ਸੰਘਰਸ਼ ਯੋਧੇ ਪਿਤਾ ਜੀ ਦੀ ਮੌਤ ਹੋ ਜਾਂਦੀ ਹੈ, ਪਰ ਫਿਰ ਵੀ ਉਹਨਾਂ ਨੂੰ ਫਖਰ ਆ ਵੀ ਅਸੀਂ ਆਪਣੀ ਕੌਮ ਵਾਸਤੇ ਜਿਹੜਾ ਲੜਾਈ ਲੜ ਰਹੇ ਹਾਂ, ਕੋਈ ਗੱਲ ਨਹੀਂ, ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ। ਗੱਲ ਕਰਾਵਾਂਗੇ ਉਸ ਸੰਘਰਸ਼ੀ ਯੋਧੇ ਨਾਲ, ਉਸ ਦੇ ਸੰਬੰਧ ਦੇ ਵਿੱਚ ਕੀ ਕਹਿਣਾ, ਦੇਖਦੇ ਹੋ AMBEDKAR MISSION NEWS CHANNEL। ਜੇਲ੍ਹ ਦੇ ਵਿੱਚ ਜਿਹੜਾ ਰਿਹਾ ਹੋ ਕੇ ਆਏ ਹੋ, ਕਿਵੇਂ ਦਾ ਮਹਿਸੂਸ ਕਰਦੇ ਹੋ ਜਿਹੜਾ ਜ਼ਮੀਨ ਸੰਘਰਸ਼ ਪ੍ਰਾਪਤੀ ਦੇ ਜੁਝਾਰੂ ਸਾਥੀਆਂ ਵੱਲੋਂ ਸਵਾਗਤ ਭਰਵਾਂ ਕੀਤਾ ਜਾਂਦਾ?
ਅ, ਦੇਖੋ, ਪਹਿਲਾਂ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਵੀ, ਹੁਣ ਵੀ ਚੜ੍ਹਦੀ ਕਲਾ ਦੇ ਵਿੱਚ ਆ। ਜੋ ਬੇਗਮਪੁਰੇ ਦਾ ਸੰਕਲਪ ਅਸੀਂ ਲੈ ਕੇ ਆਏ ਸੀਗੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ, ਜਿਹਦੇ ਤਹਿਤ ਪੰਜਾਬ ਦੇ ਅੰਦਰ ਪਈ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਵਾਧੂ ਅਜੇ ਵੀ ਪਸ਼ੂ ਬਿੱਲਿਆਂ ਦੇ ਨਾਂ ਦੇ ਉੱਪਰ ਪਈ ਆ, ਬੇਨਾਮੀ ਪਈ ਆ, ਅਸੀਂ ਕਹਿੰਦੇ ਆ ਵੀ ਉਹ ਬੇਜ਼ਮੀਨੇ ਮਜ਼ਦੂਰਾਂ ਤੇ ਛੋਟੇ ਕਿਸਾਨਾਂ ਦੇ ਵਿੱਚ ਵੰਡੀ ਜਾਵੇ। ਮੰਗ ਨੂੰ ਲੈ ਕੇ ਅਸੀਂ ਸਰਕਾਰ ਦੇ ਅੱਗੇ ਜਿਹੜਾ ਪ੍ਰਦਰਸ਼ਨ ਕੀਤਾ ਸੀ, ਜਿਹਦੇ ਵਿੱਚ ਇੱਕ ਹਜ਼ਾਰ ਤੋਂ ਉੱਪਰ ਲੋਕਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ, ਸਾਡੀਆਂ ਮਾਵਾਂ ਭੈਣਾਂ ਨੂੰ ਸਮੇਤ ਬੱਚਿਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਤੇ ਇਸ ਤੋਂ ਬਿਨਾਂ ਆਗੂਆਂ ਨੂੰ ਜਿਹੜਾ ਦੂਰ ਦੂਰ ਜੇਲ੍ਹਾਂ ਦੇ ਵਿੱਚ ਸਿੱਟਿਆ ਗਿਆ, ਜਿਹਦੇ ਵਿੱਚ ਮੈਨੂੰ ਲਗਭਗ ਚਾਰ ਮਹੀਨੇ ਚੱਕੀ ਦੇ ਵਿੱਚ ਰੱਖਿਆ ਗਿਆ, ਸਖਤ ਜੇਲ੍ਹ ਦੇ ਵਿੱਚ ਰੱਖਿਆ ਗਿਆ। ਪਰ ਇਹਦੇ ਬਾਵਜੂਦ ਅਸੀਂ ਫਿਰ ਵੀ ਅੱਜ ਵੀ ਜਿਹੜੀ ਜ਼ਮੀਨ ਦੀ ਮੰਗ ਨੂੰ ਲੈ ਕੇ, ਜ਼ਮੀਨੀ ਘੋਲ ਨੂੰ ਅੱਗੇ ਤੋਰਨ ਨੂੰ ਲੈ ਕੇ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਆ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਕਾਨੂੰਨ ਮੁਤਾਬਕ ਉੱਨੀ ਸੌ ਬਹੱਤਰ ਦਾ ਉਹ ਕਾਨੂੰਨ ਆ ਜਿਹੜਾ ਲੈਂਡ ਸੀਲਿੰਗ ਐਕਟ, ਜਿਹਦੇ ਤਹਿਤ ਬਣਦੀ ਜਿਹੜੀ ਜ਼ਮੀਨ ਆ ਪੰਜਾਬ ਦੇ ਵਿੱਚ, ਉਹ ਬੇਨਾਮੀ ਰਾਜੇ ਰਜਵਾੜਿਆਂ ਦੀ ਜ਼ਮੀਨ ਆ, ਉਹਦੀ ਮੁੜ ਕੇ ਦੁਬਾਰਾ ਵੰਡ ਕੀਤੀ ਜਾਵੇ ਤੇ ਸਾਡੇ ਲੋਕ ਜਿਨ੍ਹਾਂ ਨੂੰ ਅੱਜ ਤੱਕ ਜ਼ਮੀਨ ਦਾ ਕਦੇ ਟੋਟਾ ਨਸੀਬ ਨਹੀਂ ਹੋਇਆ, ਉਹਨਾਂ ਦੇ ਨਾਂ ਦੇ ਉੱਪਰ ਜਿਹੜੀ ਜ਼ਮੀਨ ਆ ਉਹ ਮਿਲੀ ਜਾਵੇ।
ਜੇਲ੍ਹ ਦਾ ਸਫ਼ਰ ਕਿਵੇਂ ਦਾ ਰਿਹਾ ਹੈਗਾ? ਕੋਈ ਦਿੱਕਤ ਲੱਗੀ, ਕੀਤਾ ਗਿਆ ਕਿਉਂਕਿ ਸੰਘਰਸ਼ ਦੀ ਪ੍ਰਾਪਤ ਦੀ ਭਰੋਸੇ?
ਦੇਖੋ, ਪੰਜਾਬ ਦੇ ਅੰਦਰ ਜਿਸ ਤਰੀਕੇ ਦਾ ਕਾਨੂੰਨ ਬਣਦਾ ਜਾ ਰਿਹਾ, ਇੱਕ ਇਸ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ, ਉਹਦੇ ਤਹਿਤ ਲੜਨ ਵਾਲੇ ਲੋਕਾਂ ਦੇ ਉੱਪਰ ਜਿਹੜਾ ਸਿੱਧਾ ਨਿਸ਼ਾਨਾ ਬਣਾਇਆ ਜਾ ਰਿਹਾ। ਜਿਵੇਂ ਪਿਛਲੇ ਸਮੇਂ ਦੇ ਵਿੱਚ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਤਾਂ ਸੰਸਕਾਰ ਦੇ ਉੱਪਰ ਵੀ ਆ ਕੇ ਬੇੜੀਆਂ ਦੇ ਵਿੱਚ ਲਿਆਂਦਾ ਗਿਆ। ਤਾਂ ਇਹ ਤੋਂ ਸਪਸ਼ਟ ਆ ਵੀ ਜਿਹੜੀ ਆਉਣ ਵਾਲਾ ਸਮਾਂ ਜਿਹੜਾ ਬਹੁਤ ਘਾਤਕ ਆ, ਲੜਨ ਵਾਲੇ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ, ਸਮੂਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਸਾਰਿਆਂ ਨੂੰ ਅੱਜ ਸਮੇਂ ਦੀ ਲੋੜ ਆ ਕਿ ਸਾਰੇ ਲੋਕ ਇਕੱਠੇ ਹੋਣ ਤੇ ਇਸ ਜਿਹੜਾ ਜਾਬਰ ਹੱਲੇ ਦਾ ਵਿਰੋਧ ਕਰਦੇ ਹੋਏ ਸਾਰੇ ਇੱਕ ਪਲੇਟਫਾਰਮ ਦੇ ਉੱਪਰ ਇਕੱਠੇ ਹੋਣ।
ਸੰਘਰਸ਼ ਸਮੇਂ ਦੌਰਾਨ ਜੇਲ੍ਹ ਦੇ ਅੰਦਰ ਇੱਕ ਪਰਿਵਾਰ ਦਾ ਜੀ ਚਲਾ ਜਾਂਦਾ, ਮਨ ਡੋਲਦਾ ਨਹੀਂ ਹੈਗਾ ਵੀ ਯਾਰ ਮੈਂ ਜਿਹੜਾ ਹੈਗਾ ਕਿਹੜੇ ਰਾਹ ਤੁਰ ਗਿਆ?
ਦੇਖੋ, ਮਨ ਡੋਲਦਾ, ਪਰ ਜਦੋਂ ਲੋਕਾਂ ਦੇ ਲਈ ਜਿੰਦ ਲਾਉਂਦੇ ਆ ਤਾਂ ਘੱਟੋ ਘੱਟ ਆਪਦੀ ਇੱਕ ਮਾਂ ਪਿਓ ਤੋਂ ਬਿਨਾਂ ਸਾਰੇ ਮਾਂ ਪਿਓ ਹੋ ਜਾਂਦੇ ਆ। ਸੋ ਇਸ ਕਰਕੇ ਅਸੀਂ ਗੁਰੂ ਗੋਬਿੰਦ ਸਿੰਘ ਤੇ ਬੰਦਾ ਸਿੰਘ ਬਹਾਦਰ ਦੀ ਉਹ ਲਾਈਨ ਨੂੰ ਜਦੋਂ ਲਾਗੂ ਕਰਦੇ ਹਾਂ ਤਾਂ ਅਸੀਂ ਕੋਈ ਵੋਟਾਂ ਲੈਣ ਦੇ ਮਾਰੇ ਨਹੀਂ ਕਹਿੰਦੇ ਹੈਗੇ, ਸਿਰਫ ਸਟੇਜਾਂ ਤੋਂ ਭਾਸ਼ਣ ਦੇਣ ਦੇ ਮਾਰੇ ਨਹੀਂ ਕਹਿੰਦੇ ਹੈਗੇ ਵੀ ਸਾਰੇ ਸਾਡੇ ਮਾਂ ਪਿਓ ਨੇ, ਆਹ ਵੀ ਜਿਹੜੇ ਖੜ੍ਹੇ ਨੇ ਉਹ ਸਾਰੇ ਸਾਡੇ ਮਾਂ ਪਿਓ ਨੇ। ਸੋ ਇਸ ਕਰਕੇ ਮੇਰੇ ਪਿਤਾ ਜੀ ਗਏ, ਦੁੱਖ ਆ, ਪਰ ਮੈਨੂੰ ਇਹ ਪਤਾ ਵੀ ਮੈਨੂੰ ਸਾਂਭਣ ਵਾਲੇ ਮੇਰੇ ਹੋਰ ਬਹੁਤ ਸਾਰੇ ਪਿਓ ਤੇ ਮਾਤਾਵਾਂ ਅੱਜ ਮੌਜੂਦ ਨੇਗੇ, ਜਿਹੜੇ ਅੱਜ ਮੇਰੇ ਨਾਲ ਜਿਹੜੇ ਖੜ੍ਹੇ ਨੇ।
ਉਹਦਾ ਕੀ ਨਾਮ ਆਪਣਾ?
ਮੇਰਾ ਨਾਮ ਹੈ ਜੀ ਗੁਰਵਿੰਦਰ ਸਿੰਘ ਬੌੜਾ, ਜਨਰਲ ਸਕੱਤਰ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ।
ਅੱਜ ਮਲੇਰਕੋਟਲਾ ਕਾਲਜ ਰੋਡ ਤੇ ਖੜੇ ਹੋ, ਬਿੱਕਰ ਦਾ ਜਿਹੜਾ ਹੈਗਾ ਸਵਾਗਤ ਕੀਤਾ ਜਾਂਦਾ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਾਥੀ ਬਿੱਕਰ ਹਥੋਆ ਜਿਹੜੇ ਪਿਛਲੇ ਚਾਰ ਮਹੀਨਿਆਂ ਤੋਂ ਜੇਲ੍ਹ ਕੱਟ ਕੇ ਆਏ ਨੇ, ਪਿਛਲੇ ਦਿਨਾਂ ਦੇ ਵਿੱਚ ਇਹਦੇ ਘਰ ਦੇ ਵਿੱਚ ਕਈ ਪ੍ਰੋਬਲਮਾਂ ਵੀ ਆ ਗਈਆਂ ਸੀਗੀਆਂ, ਜਿਹੜਾ ਉਸ ਦੇ ਬਾਵਜੂਦ ਵੀ ਸਾਥੀ ਨੇ ਡੋਲਿਆ ਨਹੀਂ ਹੈਗਾ, ਜਿਹੜਾ ਚਾਰ ਮਹੀਨੇ ਲਗਭਗ ਜੇਲ੍ਹ ਕੱਟ ਕੇ ਆਏ ਨੇ। ਇੱਕ ਤਾਂ ਜੇਲ੍ਹਾਂ ਦੇ ਵਿੱਚ ਹੋਰ ਕੈਦੀ ਵੀ ਤਰ- ਹੋਰ ਤਰ੍ਹਾਂ ਦੇ ਹੁੰਦੇ ਨੇ, ਪਰ ਇਹ ਸਾਥੀ ਜਿਹੜਾ ਜੇਲ੍ਹ ਕੱਟ ਕੇ ਆਏ ਨੇ ਉਹ ਨਿਹਾ- ਨਿ- ਨਿਆ- ਨਿਓਟਿਆਂ ਦੀ ਓਟ ਬਣਨ ਲਈ, ਨਿਆਸਰੇ ਦੇ ਆਸਰੇ ਬਣਨ ਲਈ ਤੇ ਉਹ ਸੰਬੰਧ ਨੂੰ ਲੈ ਕੇ ਜਿਹੜੇ ਜੇਲ੍ਹ ਕੱਟ ਕੇ ਆਏ ਨੇ। ਇੱਕ ਪਾਸੇ ਤਾਂ ਲੋਕ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦੀ ਜ਼ਿੰਦਗੀ ਬਦਲਣ ਲਈ ਇਹੋ ਜਿਹੇ ਪ੍ਰੋਜੈਕਟ ਲੈ ਕੇ ਆਏ ਜਾਂ ਐਵੇਂ ਕਰ ਦਾਂਗੇ, ਇੱਕ ਤਾਂ ਗੱਲਾਂ ਕਰਦੇ ਨੇ। ਸਾਥੀ ਬਿੱਕਰ ਹਥੋਆ ਸਮੇਤ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇਕੱਲੀ ਕਹਿੰਦੀ ਨਹੀਂ, ਉਹ ਕਰਦੀ ਆ। ਅੱਜ ਨਿਓਟਿਆਂ ਦੀ ਓਟ ਬਣਨ ਲਈ, ਨਿਓ- ਨਿਆਸਰਿਆਂ ਦੇ ਆਸਰੇ ਬਣਨ ਲਈ ਸਾਥੀ ਬਿੱਕਰ ਹਥੋਆ ਜਿਹੜਾ ਉਹਨਾਂ ਦੀ ਜੇਲ੍ਹ ਕੱਟ ਕੇ ਆਏ ਨੇ, ਉਹਨਾਂ ਲਈ ਬੇਜ਼ਮੀਨੇ ਲੋਕਾਂ ਨੂੰ ਜ਼ਮੀਨਾਂ ਵਾਲੇ ਬੁਲਾਉਣ ਲਈ, ਜਿਨ੍ਹਾਂ ਕੋਲ ਘੱਟ ਜ਼ਮੀਨਾਂ ਨੇ ਉਹਨਾਂ ਨੂੰ ਜ਼ਮੀਨਾਂ ਦਿਵਾਉਣ ਲਈ।
ਬਿੱਕਰ ਹਥੋਆ ਨੂੰ ਜਿਹੜੀ ਜੇਲ੍ਹ ਦੀ ਗੱਲ ਕਰਦੇ ਹੋ, ਜੇਲ੍ਹ ਕਿਉਂ ਹੋਈ ਸੀ?
ਇਹ ਜੇਲ੍ਹ ਜੀ ਪਿਛਲੇ ਦਿਨਾਂ ਦੇ ਵਿੱਚ ਇੱਕ ਸੰਘਰਸ਼ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਛੇੜਿਆ ਗਿਆ। ਮੰਨ ਲਓ ਜ- ਜਥੇਬੰਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜੀ ਬੇਜ਼ਮੀਨਾਂ ਲਈ ਜ਼ਮੀਨ ਲੈਣ ਦੀ ਜਿਹੜੀ ਲ- ਰ- ਲੜਾਈ ਲੜ ਰਹੀ ਆ, ਜਿਹਦੇ ਤਹਿਤ ਅਸੀਂ ਪਿਛਲੇ ਦਸ ਸਾਲ ਤੋਂ ਸੰਘਰਸ਼ ਕਰਦੇ ਆ ਰਹੇ ਹਾਂ, ਸਰਕਾਰਾਂ ਨੂੰ ਕਹਿੰਦੇ ਆ ਰਹੇ ਹਾਂ ਕਿ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਦਾ ਬਣਿਆ ਤੇ ਉਹ ਸਰਕਾਰ ਲਾਗੂ ਕਰੇ, ਪਰ ਸਰਕਾਰਾਂ ਲਾਗੂ ਨਹੀਂ ਕਰ ਰਹੀਆਂ, ਕਿਉਂਕਿ ਉਹ ਜਿਹੜੀਆਂ ਲੈਂਡ ਸੀਲਿੰਗ ਐਕਟ ਤੋਂ ਉੱਪਰਲੀਆਂ ਜ਼ਮੀਨਾਂ, ਜੇ ਕਾਨੂੰਨ ਲਾਗੂ ਹੁੰਦਾ, ਜੇ ਉੱਪਰਲੀਆਂ ਜ਼ਮੀਨਾਂ ਵੰਡੀਆਂ ਜਾਂਦੀਆਂ ਨੇ ਤਾਂ ਉਹ ਜ਼ਮੀਨਾਂ ਅ, ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡੀਆਂ ਜਾਣਗੀਆਂ, ਪਰ ਉਹ ਜਿਹੜੀਆਂ ਵਾਧੂ ਜ਼ਮੀਨਾਂ ਨੇ ਉਹ ਇਹਨਾਂ ਸਰਕਾਰਾਂ ਦੇ ਆਪਦੇ ਚੱਟੇ ਵੱਟਿਆਂ ਕੋਲ ਨੇ, ਇਹਨਾਂ ਦੇ ਵੱਡੇ ਅਫਸਰਾਂ ਕੋਲ ਨੇ। ਇਹਨਾਂ ਲੈਂਡ ਸੀਲਿੰਗ ਐਕਟ ਲਾਗੂ ਨਹੀਂ ਕਰਿਆ, ਜਿਹਦੇ ਜਥੇਬੰਦੀ ਨੇ ਇੱਕ ਕਦਮ ਲਿਆ ਕਿ ਅਸੀਂ ਪੰਚਾਇਤੀ ਜ਼ਮੀਨ ਤੋਂ ਸੰਘਰਸ਼ ਅੱਗੇ ਵਧਾਉਂਦੇ ਹੋਏ ਉਹ ਜਿਹੜੀਆਂ ਲੈਂਡ ਸੀਲਿੰਗ ਐਕਟ ਤੋਂ ਉੱਪਰਲੀਆਂ ਜ਼ਮੀਨਾਂ ਨੇ ਉਹਨਾਂ ਦੇ ਵਿੱਚ ਅਗਲੇ ਦਿਨਾਂ ਦੇ ਵਿੱਚ ਜਿਹੜਾ ਕਬਜ਼ਾ ਕਰਨ ਦੀ ਤਿਆਰੀ ਕਰਾਂਗੇ, ਜਿਹਦੇ ਤਹਿਤ
ਕਿੰਨਾ ਸਮਾਂ ਜਿਹੜਾ ਕਿੰਨਾ ਸਮਾਂ ਜੇਲ੍ਹ 'ਚ
ਸਾਥੀ ਲਗਭਗ ਚਾਰ ਮਹੀਨੇ ਰਹਿ ਕੇ ਆਏ ਨੇ ਜੀ ਜੇਲ੍ਹ ਦੇ ਵਿੱਚ, ਤੇ ਇੱਕ ਜਜ਼ਬਾ, ਇੱਕ ਇਹਨਾਂ ਵਧੀਆ ਇੱਕ ਤਾਕਤ ਨਾਲ ਜਿਹੜੇ ਡਟੇ ਰਹੇ ਨੇ, ਕਿਉਂਕਿ ਬਹੁਤ ਸਾਰੇ ਲੋਕ ਇਹਨਾਂ ਦੇ ਪਿੱਛੇ ਖੜੇ ਸੀ। ਅੱਜ ਵੀ ਜਦੋਂ ਸਾਥੀਆਂ ਨੂੰ ਪਤਾ ਲੱਗਿਆ ਕਿ ਸਾਥੀ ਰਿਹਾ ਹੋ ਕੇ ਆਏ ਨੇ ਜੇਲ੍ਹ ਦੇ ਵਿੱਚੋਂ, ਤਾਂ ਉਹਦੇ ਨਾਲ ਦੀ ਨਾਲ ਜਦੋਂ ਸਾਨੂੰ ਮਤਲਬ ਮੈਸੇਜ ਮਿਲਿਆ ਤਾਂ ਸਾਰੇ ਸਾਥੀ ਆਪਣਾ ਕੰਮਕਾਰ ਛੱਡ ਕੇ ਇਹਨਾਂ ਦੇ ਸਵਾਗਤ ਲਈ ਜਿਹੜੇ ਇੱਥੇ ਵੱਖ-ਵੱਖ ਪਿੰਡਾਂ ਤੋਂ ਆ ਕੇ ਖੜੇ ਨੇ ਜੀ।